ਸੰਗਤ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਰਵਾਲਸਰ ਸਾਹਿਬ ਪਾਤਸ਼ਾਹੀ ਦਸਵੀਂ। ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਰਵਾਲਸਰ ਸਾਹਿਬ, ਜਿਸ ਦਾ ਪਹਿਲਾ ਨਾਂ ਹਰਦੀਸ਼ਵਰ ਭਾਵ ਹਰੀ ਦਾ ਹਿਰਦਾ ਸੀ। ਇਸ ਧਰਤੀ ਉੱਤੇ ਗੁਰੂ ਸਾਹਿਬ ਨੇ ਮਾਤਾ ਗੁਜਰੀ ਜੀ, ਆਪਣੇ ਮਹਿਲ ਮਾਤਾ ਸੁੰਦਰੀ ਜੀ ਅਤੇ ਮਾਤਾ ਜੀਤੋ ਜੀ, ਸਾਹਿਬਜ਼ਾਦਿਆਂ ਅਤੇ ਬੇਅੰਤ ਸਿੰਘਾਂ ਸਮੇਤ 1701 ਈਸਵੀ ਦੀ ਵਿਸਾਖੀ ਨੂੰ ਚਰਨ ਪਾਏ ਸਨ। ਗੁਰੂ ਸਾਹਿਬ ਦਾ ਇਸ ਅਸਥਾਨ ਉੱਤੇ ਆਉਣ ਦਾ ਉਦੇਸ਼ ਪਹਾੜੀ ਰਾਜਿਆਂ ਦੇ ਛਲ ਨੂੰ ਪ੍ਰਗਟ ਕਰਨਾ ਸੀ, ਕਿਉਂਕਿ ਇਹਨਾਂ ਰਾਜਿਆਂ ਨੇ ਚਲਾਕੀ ਨਾਲ ਗੁਰੂ ਸਾਹਿਬ ਨੂੰ ਇੱਥੇ ਸੱਦਿਆ। ਇੱਥੇ ਗੁਰੂ ਸਾਹਿਬ ਨੇ ਬਾਈਧਾਰ ਦੇ ਪਹਾੜੀ ਰਾਜਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਲਈ ਆਖਿਆ, ਪਰ ਇਹਨਾਂ ਰਾਜਿਆਂ ਨੇ ਵੱਖਰਾ ਅੰਮ੍ਰਿਤ ਛਕਾਉਣ ਬਾਰੇ ਆਖਿਆ। ਗੁਰੂ ਸਾਹਿਬ ਨੇ ਕਿਹਾ ਕਿ ਇਹ ਖੰਡੇ ਬਾਟੇ ਦਾ ਅੰਮ੍ਰਿਤ ਸਭ ਵਰਨਾਂ ਲਈ ਸਾਂਝਾ ਹੈ ਅਤੇ ਬਚਨ ਉਚਾਰਨ ਕੀਤਾ, ਇਨ ਗਰੀਬ ਸਿੱਖਨ ਕੋ ਦੇਹੋ ਪਾਤਸ਼ਾਹੀ, ਜੈ ਯਾਦ ਕਰੈ ਹਮਰੀ ਗੁਰਿਆਈ। ਸ਼੍ਰੀ ਰਵਾਲਸਰ ਸਾਹਿਬ ਤੋਂ ਉੱਤੇ ਪਹਾੜਾਂ ਵੱਲ ਜਾ ਕੇ ਗੁਰੂ ਸਾਹਿਬ ਨੇ ਰੇਵਾ ਦੇ ਪੁੱਤਰ ਰਵਾਲ ਅਤੇ ਜੱਛਾਂ ਦੀ ਸੰਧੀ ਕਰਵਾਈ ਅਤੇ ਖਾਲਸੇ ਦੇ ਰਾਜ ਲਈ ਭਵਿੱਖਤ ਬਚਨ ਉਚਾਰਨ ਕੀਤੇ ਕਿ ਇੱਥੋਂ ਹੀ 96 ਕਰੋੜ ਖਾਲਸਾ ਪ੍ਰਗਟ ਹੋਵੇਗਾ। ਇਸ ਸਥਾਨ ਤੋਂ ਲਗਭਗ 18 ਕਿਲੋਮੀਟਰ ਗੁਰਦੁਆਰਾ ਗੁਰੂ ਕੋਠਾ ਸਾਹਿਬ ਹੈ, ਜਿਸ ਤੋਂ ਉਤਲੇ ਪਾਸੇ ਪਹਾੜੀ ਉੱਤੇ ਕਿਲਾ ਗੋਬਿੰਦਗੜ੍ਹ ਹੈ। ਇਸ ਦਾ ਨੀਂਹ ਪੱਥਰ ਗੁਰੂ ਸਾਹਿਬ ਨੇ ਆਪਣੇ ਹੱਥੀਂ ਰੱਖਿਆ। ਸ਼੍ਰੀ ਰਵਾਲਸਰ ਸਾਹਿਬ ਤੋਂ ਲਗਭਗ 24 ਕਿਲੋਮੀਟਰ ਰਾਜੇ ਸਿੱਧ ਸੈਨ ਦੀ ਨਗਰੀ ਮੰਡੀ ਹੈ। ਇੱਥੋਂ ਦਾ ਰਾਜਾ ਆਪਣੇ ਤਿੰਨ ਪੁੱਤਰਾਂ ਸਮੇਤ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਗੁਰੂ ਸਾਹਿਬ ਨੂੰ ਆਪਣੇ ਨਗਰੀ ਲੈ ਗਿਆ, ਜਿੱਥੇ ਗੁਰੂ ਸਾਹਿਬ ਜੀ ਨੇ 6 ਮਹੀਨੇ 18 ਦਿਨ ਨਿਵਾਸ ਰੱਖਿਆ। ਇੱਥੇ ਮੌਜੂਦਾ ਸਮੇਂ ਵਿੱਚ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ, ਜਿੱਥੇ ਗੁਰੂ ਸਾਹਿਬ ਜੀ ਦੀਆਂ ਪੰਜ ਨਿਸ਼ਾਨੀਆਂ ਸੰਗਤਾਂ ਦੇ ਦਰਸ਼ਨ ਕਰਨ ਯੋਗ ਹਨ। ਸ਼੍ਰੀ ਰਵਾਲਸਰ ਸਾਹਿਬ ਦੀ ਮੌਜੂਦਾ ਇਮਾਰਤ 1930 ਈਸਵੀ ਦੀ ਬਣੀ ਹੋਈ ਹੈ, ਜੋ ਕਿ ਮੰਡੀ ਦੇ ਰਾਜੇ ਨੇ ਸ਼੍ਰੀ ਹਰਮੰਦਰ ਸਾਹਿਬ ਦੇ ਨਕਸ਼ੇ ਅਨੁਸਾਰ ਬਣਵਾਈ ਸੀ। ਗੁਰੂ ਸਾਹਿਬ ਜੀ ਦੀਆਂ ਸੰਗਤਾਂ ਸ਼੍ਰੀ ਰਵਾਲਸਰ ਸਾਹਿਬ ਦੇ ਦਰਸ਼ਨ ਕਰਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਗੁਰਦੁਆਰਾ ਸਾਹਿਬ ਦੇ ਇਸ ਇਤਿਹਾਸ ਨੂੰ ਹੋਰਨਾਂ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ।